ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਨਵੀਂ ਵੀਡੀਓ 'ਚ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ।
ਟੈਟੂ ਬਣਵਾਉਣ ਤੇ ਦੀਪ ਕਹਿੰਦਾ ਵੀ ਮੈਂ ਤੇਰਾ ਨਾਮ ਲਿਖਾਉਣਾ ਤੇ ਬਾਕੀ ਉਹ ਟੈਟੂ ਬਣਵਾਉਣਗੇ ਤੇ ਬਾਕੀ ਆਪਾਂ ਆ ਕੇ ਸਰਪ੍ਰਾਈਜ਼ ਦਿਖਾਵਾਂਗੇ ਤੇ ਬਾਕੀ ਆਪਣਾ
ਕੱਲ੍ਹ ਤੈਨੂੰ ਪਤਾ ਨਹੀਂ ਹੈਗਾ ਕਿ ਸਰਪ੍ਰਾਈਜ਼ ਕੀ ਹੁੰਦਾ। ਸਰਪ੍ਰਾਈਜ਼ ਉਹ ਹੁੰਦਾ ਜਿਹੜਾ ਆਪਾਂ ਨੂੰ ਪਹਿਲਾਂ ਪਤਾ ਨਾ ਹੋਵੇ ਵੀ ਆਪਾਂ ਨੂੰ ਕੀ ਮਿਲਣਾ ਹੈ। ਤਾਂ ਹੁਣ ਤੈਨੂੰ ਪਹਿਲਾਂ ਹੀ ਪਤਾ ਕਿ ਵੀ ਤੇਰਾ ਉਹਨੇ ਨਾਮ ਲਿਖਾਉਣਾ ਗਾ, ਹੁਣ ਇਹ 'ਚ ਸਰਪ੍ਰਾਈਜ਼ ਕੀ ਰਹਿ ਗਿਆ?
ਚਲੋ ਚੱਲੀਏ ਫਿਰ, ਆ ਚੱਲੀਏ ਭੱਜ ਲਓ।
ਸੂਟ ਦਿਖਾਉਣ ਦੀ ਮਾਰੀ ਨਾ ਕਾਲੋ ਘਰੋਂ ਨਾ ਕੋਈ ਕੋਟ ਪਾ ਕੇ ਆਉਂਦੀ ਹੈ, ਨਾ ਕੋਈ ਸਵੈਟਰ ਪਾ ਕੇ ਆਉਂਦੀ ਹੈ। ਇੱਥੇ ਹੁਣ ਪੂਰਾ ਪਤਾ ਲੱਗਦਾ ਵੀ ਇਹਨੂੰ ਠੰਡ ਲੱਗੀ ਜਾਂਦੀ ਹੈ ਕਾਲੋ ਨੂੰ।
ਹਾਂ, ਇਸ ਨੇ ਘੈਂਟ ਬਣਾਤੀ ਹੈ ਫਿਰ। ਫਸਟ ਵਾਰ ਇਸ ਵਕਤ ਤਾਂ ਥੋੜਾ ਜਿਹਾ ਉਹ ਸੀ ਨਾ।
ਫਸਟ ਵਾਰ ਕੀ ਹੁੰਦਾ? ਤੂੰ ਕਹਿ ਜੋ ਪਹਿਲੀ ਵਾਰ ਆਇਆ ਸੀ। ਜੇ ਨਹੀਂ ਅੰਗਰੇਜ਼ੀ ਬੋਲਣੀ ਆਉਂਦੀ ਨਾ ਬੋਲੋ, ਕੋਈ ਮਗਰ ਪੈ ਗਿਆ ਵੀ ਅੰਗਰੇਜ਼ੀ ਬੋਲਣੀ ਬੋਲਣੀ ਹੈ।
ਆਹ ਵੀ ਲਾਉਣੀ ਹੈ ਉਰੇ ਦੇ।
ਅਮ, ਸੱਚੀ ਇਹ ਲਾਉਂਗਾ?
ਹੋਰ ਆ ਦੇਖ ਲਓ ਸਾਹਮਣੇ।
ਆ ਨਾ ਲਾਵੇ ਤਿੱਖੀ ਵਾਲੀ ਆ।
ਆ ਦੇਖ।
ਰਹਿਣ ਦੋ ਦੀਪ, ਦਰਦ ਤਾਂ ਨਹੀਂ ਹੋ ਰਿਹਾ ਜੀ?
ਕੀ ਹਾਲ ਚਾਲ ਆ ਸਾਰਿਆਂ ਦਾ?
ਵੈਸੇ ਆ ਇਹਨਾਂ ਨੇ ਬਹੁਤ ਵਧੀਆ ਸਕੀਮ ਲਾਈ ਆ ਹਨਾ, ਵੀ ਚੱਲ ਪ੍ਰਮੋਸ਼ਨ ਕਰਨ ਜਾਣਾ ਤਾਂ ਜਾਣਾ ਹੀ ਹੈਗਾ, ਵੀ ਕਾਲੋ ਦਾ ਨਾਮ ਵੀ ਲਿਖਵਾ ਲੈਣੇ, ਵੀ ਲੋਕਾਂ ਨੂੰ ਪ੍ਰੂਫ ਮਿਲ ਜੂਗਾ ਵੀ ਇਸ ਤੇ ਇੱਕ ਦੂਸਰੇ ਨੂੰ ਵਧੀਆ ਪਿਆਰ ਕਰਦੇ ਆਂਗੇ।
ये बड़ी अच्छी बात कही आप।
ਤੇ ਉਹ ਉਹਨੂੰ ਪੁੱਛੀ ਜਾਂਦੀ ਆ, ਹਾਂਜੀ ਤੁਹਾਡੇ ਦਰਦ ਤਾਂ ਨਹੀਂ ਹੋ ਰਿਹਾ? ਉਹ ਕਹਿੰਦਾ ਹਾਂਜੀ ਦੋਸਤੋ ਕੀ ਹਾਲ ਚਾਲ। ਵੀ ਜੇ ਤੇਰਾ ਇੰਨੇ ਹੀ ਪਿਆਰ ਆ ਕਾਲੋ ਨਾਲ ਤਾਂ ਉਹਦੀ ਗੱਲ ਦਾ ਜਵਾਬ ਦੇ, ਉਹਦੀ ਗੱਲ ਵੱਲ ਧਿਆਨ ਦੇ।
ਦਰਦ ਤਾਂ ਨਹੀਂ ਹੋ ਰਿਹਾ ਜੀ?
ਕੀ ਹਾਲ ਚਾਲ ਆ ਸਾਰਿਆਂ ਦਾ? ਦਰਦ ਤਾਂ ਭਾਈ ਲੱਗਣ ਨਹੀਂ ਦਿੰਦੇ ਨਾ ਭਾਈ।
ਦਰਦ ਉਧਰ ਹੀ ਲੱਗਣ ਦਿੰਦੇ।
ਕੀ ਗੱਲ ਭਾਜੀ, ਫੂਕ ਮਾਰ ਕੇ ਟੈਟੂ ਬਣਾ ਦਿੰਦੇ ਵੀ ਦਰਦ ਨਹੀਂ ਹੋਣ ਦਿੰਦੇ?
अरे बाप रे, ये तो धोती खोल रहा है।
ਹਾਂਜੀ, ਕਿਰਨਾਂ ਸਾਡੇ ਦੋਨਾਂ ਭੈਣਾਂ ਤੋਂ ਨਹੀਂ ਬਣੀਆਂ, ਦੋਨਾਂ ਦੀ ਕੋਸ਼ਿਸ਼ ਹੋ ਗਈ ਬੇਕਾਰ ਦੇਖੋ।
ਇਹ ਤਾਂ ਤੂੰ ਛੱਡ ਪਰੇ, ਜਿਹੜਾ ਤੇਰੇ ਤੋਂ ਨਹੀਂ ਬਣਿਆ ਨਹੀਂ ਬਣਿਆ। ਮੈਨੂੰ ਐਂ ਦੱਸ ਵੀ ਤੇਰੇ ਤੋਂ ਅੱਜ ਤੱਕ ਬਣਿਆ ਕੀ ਆ ਬਲੌਗ ਤੋਂ ਇਲਾਵਾ? ਤੈਨੂੰ ਕੁਝ ਵੀ ਨਹੀਂ ਆਉਂਦਾ ਹੈਗਾ, ਨਾ ਤੈਨੂੰ ਆਟਾ ਗੁੰਨਣਾ ਆਉਂਦਾ, ਨਾ ਹੀ ਤੈਨੂੰ ਮਸਾਲਾ ਕੁੱਟਣਾ ਆਉਂਦਾ, ਨਾ ਤੈਨੂੰ ਜੂਸਰ 'ਚ ਜੂਸ ਕੱਢਣਾ ਆਉਂਦਾ। ਆਉਂਦਾ ਕੀ ਹੈ ਤੈਨੂੰ? ਇਕੱਲਾ ਬੋਲਣਾ ਆਉਂਦਾ। ਰੈਸਿਪੀਆਂ ਬਣਾਉਣ ਨੂੰ ਤੂੰ ਮੂਹਰੇ ਹੋ ਜਾਂਦੀ ਆ, ਪਰ ਤੈਨੂੰ ਉਹ ਆਉਂਦੀਆਂ ਨਹੀਂ ਹੁੰਦੀਆਂ। ਬਸ ਉਹਨਾਂ 'ਚ ਤੂੰ ਸਿਰਫ ਆਪਦਾ ਬਲੌਗ ਕੱਢਣਾ ਹੁੰਦਾ ਹੈਗਾ।
ये बड़ी अच्छी बात कही।
ਫਿਰ ਮੈਂ ਪੈਸੇ ਪੇਮੈਂਟ ਤਾਂ ਵੱਧ ਕੀਤੀ ਆ ਨਾ ਦੀਦੀ।
ਮੈਨੂੰ ਵਲੌਗਸ ਤਾਂ ਨਹੀਂ ਦਿੱਤਾ, ਮੇਰੇ ਤਾਂ ਘਰੇ ਗਾਲਾਂ ਪੈ ਜਾਣਗੀਆਂ।
ਇਹ ਕੱਲ੍ਹ ਨਾਲ ਪਹਿਲੀ ਵਾਰ ਨਹੀਂ ਹੋ ਰਿਹਾ ਵੀ ਇਹਨੂੰ ਕਿਸੇ ਨੇ ਕਿਹਾ ਵੀ ਸਾਨੂੰ ਬਲੌਗ ਦੇ ਵਿੱਚ ਨਾ ਲਈ। ਇਹ ਇਹਦੇ ਨਾਲ ਬਹੁਤ ਵਾਰੀ ਹੋ ਚੁੱਕਿਆ, ਪਰ ਇਹ ਉਹ ਵਾਲੀਆਂ ਕਲਿੱਪਾਂ ਨੂੰ ਕੱਟਦੀ ਨਹੀਂ ਹੈਗੀ। ਹੁਣ ਇਹਦੇ ਦੋ ਕਾਰਨ ਹੋ ਸਕਦੇ ਨੇ। ਪਹਿਲਾ ਤਾਂ ਇਹ ਵੀ ਇਹਨੂੰ ਐਡੀਟਿੰਗ ਨਹੀਂ ਆਉਂਦੀ ਤੇ ਦੂਸਰਾ ਇਹ ਵੀ ਇਹ ਬਲੌਗ ਲੰਮਾ ਕਰਨਾ ਚਾਹੁੰਦੀ ਹੈਗੀ। ਹੁਣ ਕੱਲ੍ਹ ਤੂੰ ਇਹ ਜਿਹੀਆਂ ਕਲਿੱਪਾਂ ਨੂੰ ਬਲੌਗ ਦੇ ਵਿੱਚ ਨਾ ਪਾਇਆ ਕਰ, ਕਿਉਂਕਿ ਇਹਦੇ ਵਿੱਚ ਤੇਰੀ ਬੇਇੱਜ਼ਤੀ ਹੈਗੀ ਵੀ ਕੋਈ ਤੇਰੇ ਬਲੌਗ ਦੇ ਵਿੱਚ ਆਉਣਾ ਨਹੀਂ ਚਾਹੁੰਦਾ ਗਾ। ਹੁਣ ਆਪਾਂ ਜਾਂਦੇ ਜਾਂਦੇ kirna Bathinda ਵਾਲਿਆਂ ਦੇ ਵੀ ਹੋ ਕੇ ਚੱਲੀਏ।
ਕਿਵੇਂ ਹੋ ਸਾਰੇ ਜਾਣੇ ਤੁਸੀਂ? ਤੇ ਅੱਜ ਮੇਰੀ ਮੰਮੀ ਸਾਨੂੰ ਬਣਾ ਕੇ ਦਊਗੀ ਮੂਲੀਆਂ ਦੇ ਪਰੌਂਠੇ। ਬਸ ਹੁਣ ਮੈਂ ਜਾ ਰਿਹਾ ਪਿਆਜ਼ ਪਿਆਜ਼ ਪਾਉਣ ਇਹਦੇ ਵਿੱਚ, ਤੇ ਫਿਰ ਉਹਦੇ ਵਿੱਚ ਪਾਵਾਂਗੇ ਆਪਾਂ ਹਰੀਆਂ ਮਿਰਚਾਂ। ਤੇ ਮੰਮਾ ਨਹਾਈ ਜਾਂਦੇ ਆ, ਮੈਨੂੰ ਕਹਿੰਦੇ ਤੂੰ ਬਣਾ ਲੈ ਬਲੌਗ।
ਮੇਰਾ ਤਾਂ ਨਾ ਬਾਹਲਾ ਜੀ ਕਰਦਾ ਸੀਗਾ ਵੀ ਮੂਲੀਆਂ ਵਾਲੇ ਪਰੌਂਠੇ ਖਾਵਾਂ, ਪਰ ਮੈਨੂੰ ਆਉਂਦੇ ਨਹੀਂ ਸੀਗੇ ਬਣਾਉਣੇ, ਰੈਸਿਪੀ ਨਹੀਂ ਪਤਾ ਸੀਗੀ ਵੀ ਕਿਵੇਂ ਬਣਦੇ ਨੇ। ਆਹ ਤਾਂ ਇਹਨਾਂ ਨੇ ਬਾਹਲਾ ਸੋਹਣਾ ਕੰਮ ਕਰਿਆ ਵੀ ਬਲੌਗ ਪਾਤਾ। ਹੁਣ ਚੱਲ ਮੈਂ ਦੇਖ ਲੂੰਗੀ ਤੇ ਮੈਨੂੰ ਪਤਾ ਲੱਗ ਜੂਗਾ ਵੀ ਕਿਵੇਂ ਬਣਦੇ ਨੇ ਮੂਲੀਆਂ ਵਾਲੇ ਪਰੌਂਠੇ। ਹੋਰ ਤਾਂ ਕਿਸੇ ਨੂੰ ਪਤਾ ਹੀ ਨਾ ਹੈਗਾ ਦੁਨੀਆ ਤੇ।
ਅੱਛਾ।
ਠੀਕ।
ਤੇ ਹੁਣ ਮੈਂ ਇਹਦੇ ਵਿੱਚੋਂ ਪਾਣੀ ਕੱਢੂੰਗਾ ਜੀ, ਤੁਹਾਨੂੰ ਲਾਈਵ ਦਿਖਾਵਾਂਗੇ। ਆ ਚੱਕ ਲਈ ਆਪਾਂ ਮੂਲੀਆਂ ਜੀ, ਤੇ ਹੁਣ ਇਹਦੇ ਵਿੱਚੋਂ ਪਾਣੀ ਦੇਖੋ ਕਿਵੇਂ ਨਿਕਲਦਾ। ਦੇਖੋ, ਹੱਥ ਨਾਲ ਕਲੀਨ ਕਰ ਰਹੇ ਸੀਗੇ, ਠੀਕ ਹੈ ਜੀ। ਤੇ ਮੂਲੀਆਂ ਦਾ ਪਾਣੀ ਨਿਕਲ ਚੁੱਕਿਆ ਇਹਦੇ ਵਿੱਚੋਂ।
ਨਹੀਂ ਨਹੀਂ ਵੀਰ ਜੀ, ਤੁਸੀਂ ਗਲਤ ਕੱਢ ਰਹੇ ਹੋਗੇ, ਬਿਲਕੁਲ ਨਹੀਂ ਐਵੇਂ ਕੱਢੀਦਾ ਹੈਗਾ ਮੂਲੀਆਂ ਦਾ ਪਾਣੀ। ਆਪਣੀ ਮਾਸੀ ਜੀ ਤੋਂ ਸਿੱਖ ਕੇ ਆਓ ਜਾਓ।
ਕੀੜੇ ਆ।
ਮੂਲੀਆਂ ਸੁਕਾਉਣੀਆਂ।
ਫੜ ਕੇ ਰੱਖ ਇਹਨੂੰ, ਤਾਂ ਚੱਕ ਢੱਕਣ।
ਗਾਇਸ ਨੇ ਮੂਲੀਆਂ 'ਚ ਪਾਣੀ ਸੁਕਾਉਂਦੇ ਆਪਾਂ, ਮੈਂ ਤਾਂ ਪਾਣੀ ਸੁਕਾਉਣੀ ਆ।
ਮੈਂ ਤਾਂ ਕਿਰਨਾਂ ਦੇ ਮੁੰਡੇ ਨੂੰ ਇਹਦੇ ਕੋਲ ਭੇਜੀ ਜਾਂਦੀ ਵੀ ਇਹ ਤੋਂ ਸਿੱਖ ਲੂਗਾ ਮੂਲੀਆਂ ਦਾ ਪਾਣੀ ਕਿਵੇਂ ਕੱਢੀਦਾ। ਇਹ ਮਾਂ ਦੀ ਧੀ ਮਸ਼ੀਨ 'ਚ ਹੀ ਮੂਲੀਆਂ ਪਾਈ ਬੈਠੀ ਆ ਪਾਣੀ ਕੱਢਣ ਵਾਸਤੇ। ਲੈ, ਮੈਨੂੰ ਲੱਗਦਾ ਆਪਾਂ ਤਾਂ ਪਾਗਲ ਹੀ ਤੁਰੇ ਫਿਰਦੇ ਹਾਂ ਜਿਹੜੇ ਇਹਦੇ 'ਚ ਕੱਪੜੇ ਸੁਕਾਉਣੇ ਹੈਗੇ। ਮੂਲੀਆਂ ਸੁਕਾਈ ਦੀਆਂ ਨੇ ਇਹਦੇ 'ਚ।
ਗਾਇਸ ਨੇ ਦੋ ਤਿੰਨ ਵਾਰੀ ਮਸ਼ੀਨ ਚਲਾ ਲਈ ਆ, ਪਰ ਇਹ ਮਿਸ਼ਨ ਫੇਲ ਆ ਮੂਲੀਆਂ ਸੁਕਾਉਂਦਾ। ਐਵੇਂ ਵੀਡੀਓ ਬਣਾਉਂਦੇ ਰਹਿੰਦੇ ਆ ਵੀ ਮੂਲੀਆਂ ਸੁੱਕ ਜਾਂਦੀਆਂ ਵਾਸ਼ਿੰਗ ਮਸ਼ੀਨ ਨਾਲ, ਕੋਈ ਮੂਲੀਆਂ ਨਹੀਂ ਸੁੱਕਦੀਆਂ। ਦੇਖ ਲਓ, ਜਮਾ ਪਾਣੀ ਨਿਚੜੀ ਜਾਂਦਾ ਆ ਦੇਖੋ।
ਇਹ ਕਿਵੇਂ ਹੋ ਗਿਆ ਜੀ?
ਮੈਨੂੰ ਹੁਣ ਕੀ ਪਤਾ, ਮੈਂ ਥੋੜਾ ਕੀਤਾ ਹੈ। Why you ask me, please?
ਹਾਂਜੀ, ਅੱਜ ਦੀ ਵੀਡੀਓ ਚ ਇੰਨੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, comment, ਸ਼ੇਅਰ ਕਰ ਦਿਓ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਬਹੁਤ ਜਾਣੇ ਵੀਡੀਓ ਦੇਖਦੇ ਨੇ ਪਰ ਚੈਨਲ ਨਹੀਂ ਸਬਸਕ੍ਰਾਈਬ ਕਰਦੇ।